ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਦਰ ਮਾਹੀ, ਤੁਸੀਂ ਦੇਖ ਰਹੇ ਹੋ ATC news. ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ ਅਤੇ ਪੰਜਾਬੀ ਗੀਤਕਾਰ ਸਭਾ ਰਜਿਸਟਰਡ punjab ਵੱਲੋਂ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦੇ ਸਹਿਯੋਗ ਨਾਲ ਪੰਜਾਬੀ ਮਾਂ ਬੋਲੀ ਦਿਵਸ ਅਤੇ ਸਵਰਗਵਾਸੀ ਬਾਪੂ ਦੇਵ ਥਰੀਕੇ ਵਾਲਾ ਜੀ ਦੀ ਯਾਦ ਨੂੰ ਸਮਰਪਿਤ ਦੁਨੀਆ ਦਾ ਪਹਿਲਾ ਗੀਤਕਾਰ ਮੇਲਾ ਪੰਜਾਬੀ ਭਵਨ ਲੁਧਿਆਣਾ ਵਿਖੇ ਹੋਣ ਜਾ ਰਿਹਾ ਹੈ। ਇਸ ਸੰਬੰਧੀ ਬੰਗਾ ਵਿਖੇ ਗਾਇਕ ਅਮਰਦੀਪ ਬੰਗਾ ਦੇ ਗ੍ਰਹਿ ਵਿਖੇ ਇੱਕ ਮੀਟਿੰਗ ਕੈਸਟ ਕਲਚਰ ਦੇ ਜਾਣੇ ਪਛਾਣੇ ਪੇਸ਼ਕਾਰ ਅਤੇ ਗੀਤਕਾਰ ਜਰਨੈਲ ਘੁਮਾਣ ਦੀ ਅਗਵਾਈ ਹੇਠ ਕੀਤੀ ਗਈ, ਜਿਸ ਵਿੱਚ ਉੱਘੇ ਗੀਤਕਾਰ ਭੱਟੀ ਭੜੀਵਾਲਾ ਅਤੇ ਅਮਰਦੀਪ ਬੰਗਾ ਨੇ ਮੇਲੇ ਸੰਬੰਧੀ ਜਾਣਕਾਰੀ ਦਿੱਤੀ।
ਸਤਿ ਸ਼੍ਰੀ ਅਕਾਲ। ਬੋਲੋ।
ਹਾਂਜੀ ਘੁਮਾਣ ਸਾਹਿਬ, ਜਿਹੜਾ ਮੇਲਾ ਇਹ ਗੀਤਕਾਰਾਂ ਦਾ ਕਰਵਾਇਆ ਜਾ ਰਿਹਾ ਲੁਧਿਆਣੇ, ਕਿਸ ਤਰ੍ਹਾਂ ਦਾ ਪ੍ਰਬੰਧ ਹੈ, ਕਿਸ ਤਰ੍ਹਾਂ ਦੇ ਇਹ ਤੁਸੀਂ ਕੀਤਾ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਸਾਰੀ ਦੁਨੀਆ 'ਚ ਵਸਦੇ ਪੰਜਾਬੀਆਂ ਨੂੰ, punjab, ਪੰਜਾਬੀ, ਪੰਜਾਬੀਅਤ ਨੂੰ ਪਿਆਰ ਕਰਨ ਵਾਲਿਆਂ ਨੂੰ ਮੇਰੇ ਵੱਲੋਂ ਅਤੇ ਮੇਰੇ ਸਾਥੀ ਭੱਟੀ ਭੜੀਵਾਲਾ ਵੱਲੋਂ ਅਤੇ ਸਾਡੇ ਵਿਸ਼ਵ ਪੰਜਾਬੀ ਗੀਤਕਾਰ ਪਰਿਵਾਰ ਅਤੇ ਸਾਡੀ
ਪੰਜਾਬੀ ਗੀਤਕਾਰ ਸਭਾ।
ਪੰਜਾਬੀ ਗੀਤਕਾਰ ਸਭਾ ਲੁਧਿਆਣਾ ਵੱਲੋਂ ਅਤੇ ਸਾਡੇ ਹੋਰ ਪ੍ਰਬੰਧਕ ਸਾਥੀਆਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਲਾ ਗੀਤਕਾਰਾਂ ਦਾ ਲੁਧਿਆਣੇ ਹੋ ਰਿਹਾ ਹੈ 22 ਤਰੀਕ ਨੂੰ, ਸ਼ਨੀਵਾਰ ਨੂੰ, ਪੰਜਾਬੀ ਭਵਨ ਦੇ ਵਿੱਚ। ਇੱਕ ਚੀਜ਼ ਕਾਫੀ ਟਾਈਮ ਤੋਂ ਨੋਟ ਕਰਦੇ ਆਉਂਦੇ ਸੀਗੇ, ਜਿਹੜੇ ਗੀਤਕਾਰ ਭਰਾ ਨੇ, ਗੀਤਕਾਰ ਜਿਹਨਾਂ ਦੇ ਪੁਰਾਣੇ ਗਾਣੇ ਰਿਕਾਰਡ ਹੋਏ ਹੋਏ ਨੇ। ਦੇਖੋ, ਜਿਹੜੇ ਨਵੇਂ ਗੀਤਾਂ ਵਾਲੇ ਤਾਂ ਆਪਾਂ ਆਲਰੇਡੀ ਇੱਕ ਪ੍ਰੋਗਰਾਮ ਪਹਿਲਾਂ ਕਰ ਚੁੱਕੇ ਗਾਉਂਦਾ punjab ਦੇ ਰੂਪ ਦੇ ਵਿੱਚ, ਨਵੇਂ ਗੀਤਕਾਰ, ਨਵੀਆਂ ਤਰਜ਼ਾਂ, ਨਵੇਂ ਮਤਲਬ ਗਾਇਕ, ਉਹ 'ਚ ਆਪਾਂ ਸਾਰਾ ਕਰ ਚੁੱਕੇ। ਹੁਣ ਇੱਕ ਸਮਾਂ ਬਦਲਿਆ 2004-5 ਦੇ ਨੇੜੇ ਤੇੜੇ, ਜਦੋਂ ਐਨਾਲੋਗ ਯੁੱਗ ਤੋਂ, ਕੈਸਟਾਂ ਤੋਂ, ਸੀਡੀਆਂ ਤੋਂ ਸਾਰਾ ਡਾਟਾ ਡਿਜੀਟਲ ਕਨਵਰਟ ਹੋਇਆ।
ਠੀਕ ਹੈ।
ਤਾਂ ਡਿਜੀਟਲ ਚਲਾ ਗਿਆ ਤਾਂ ਡਾਟਾ ਉਹ ਵੱਡੀਆਂ ਵੱਡੀਆਂ ਕਾਰਪੋਰੇਟ ਹਾਊਸ ਦੀਆਂ ਕੰਪਨੀਆਂ ਨੇ ਉਹ 'ਚ ਸਾਰੇ ਡਾਟੇ ਨੂੰ ਆਪਣੇ ਤਰੀਕੇ ਨਾਲ ਲੋਡ ਕੀਤਾ। ਤਾਂ ਉਦੋਂ ਕੀ ਹੋਇਆ, ਗੀਤਕਾਰ ਕੋਲ ਕੀ ਹੁੰਦਾ ਸੀ? ਪਹਿਲਾਂ ਇੱਕ ਨਾਂ ਹੁੰਦਾ ਸੀ ਜਾਂ ਥੋੜ੍ਹੇ ਮੋਟੇ ਪੈਸੇ ਕੰਪਨੀ ਵਾਲੇ ਦੇ ਦਿੰਦੇ ਸੀਗੇ। ਜਿਵੇਂ ਮੈਂ ਭੱਟੀ ਸਾਹਿਬ ਦਾ ਕੋਈ ਗਾਣਾ ਲਿਆ ਤਾਂ ਮੈਂ ਉਹਨਾਂ ਨੂੰ ਕਿਹਾ, ਲਓ ਭਾਜੀ ਇੰਨਾ ਕੁ ਲੈ ਲਓ, ਇਹਨਾਂ ਨੇ ਲਿਆ, ਖੁਸ਼ ਹੋ ਗਏ, ਇੱਕ ਨਾਂ ਲਿਖਵਾ ਲਿਆ, ਕਦੇ ਕਿਤੇ ਫੋਟੋ ਲੱਗ ਗਈ। ਗੀਤਕਾਰ ਕੋਲ ਆਹੀ ਕਮਾਈ ਹੁੰਦੀ ਸੀਗੀ।
ਬਿਲਕੁਲ।
ਅਤੇ ਉਹ ਜਦੋਂ ਉਹ ਖੁਸ਼ ਹੁੰਦੇ ਸੀ ਚਾਰ ਰਿਸ਼ਤੇਦਾਰਾਂ ਨੂੰ ਦਿਖਾ ਕੇ ਵੀ ਦੇਖੋ ਮੇਰੇ, ਮੈਂ ਗਾਣੇ ਵੀ ਲਿਖਦਾ।
ਆਹ ਫੋਟੋ ਲੱਗੀ।
ਤਾਂ ਉਦੋਂ ਬਾਅਦ ਕੀ ਹੋਇਆ, ਜਦੋਂ ਡਿਜੀਟਲ 'ਚ ਕਨਵਰਟ ਹੋਇਆ ਸਾਰਾ ਕੁਛ, ਤਾਂ ਉਹ ਵਿੱਚੇ ਕ੍ਰੈਡਿਟ, ਵਿੱਚੇ ਫੋਟੋਆਂ, ਵਿੱਚੇ ਸਾਰਾ ਕੁਛ, ਮਤਲਬ ਕਹਿੰਦੇ ਵੀ ਜਿਵੇਂ ਹੜ੍ਹ ਦੇ ਪਾਣੀ 'ਚ ਰੁੜ ਗਿਆ। ਤਾਂ ਹੁਣ ਕੀ ਹੈ ਕਿ ਉਹ ਉਹਨਾਂ ਦਾ ਹੱਕ ਅਤੇ ਉਹਨਾਂ ਦੇ ਉਸ ਕੀਤੇ ਹੋਏ ਕੰਮ ਤੋਂ ਇੱਕ ਪੈਸਾ ਇਕੱਠਾ ਹੁੰਦਾ ਸਟਰੀਮਿੰਗ ਦੇ ਰੂਪ ਦੇ ਵਿੱਚ, ਪਰਫੋਰਮੈਂਸ ਦੇ ਰੂਪ ਦੇ ਵਿੱਚ, ਉਹ ਜਿਹੜਾ ਕਿ ਜਿਹੜੀ ਪੁਰਾਣੀ ਪੀੜ੍ਹੀ ਉਹਨੂੰ ਪਤਾ ਹੀ ਨਹੀਂ ਸੀਗਾ ਇਸ ਗੱਲ ਦਾ ਕਿ ਇੱਦਾਂ ਦਾ ਕੁਛ ਵੀ ਹੁੰਦਾ ਹੁੰਦਾ। ਉਹ ਉਸ ਗੱਲ ਦੀ ਜਾਗਰੂਕਤਾ ਵਾਸਤੇ ਆਪਾਂ ਉਹ ਮੇਲੇ ਦਾ ਵਿੱਢ ਵਿੱਢਿਆ ਕਿ ਇੱਕ ਆਪਾਂ ਉਹ ਸਾਰਿਆਂ ਨੂੰ ਇਕੱਠੇ ਕਰੀਏ। ਇੱਕ ਸੁਸਾਇਟੀ ਹੈਗੀ, ਉਹਦੇ ਬਾਰੇ ਭੱਟੀ ਸਾਹਿਬ ਦੱਸਣਗੇ, ਜਿੱਥੇ ਕਿ ਸਾਰਿਆਂ ਇਹ ਪਰ ਜਿੱਥੇ ਜਿੱਥੇ ਗਾਣੇ ਵੱਜਦੇ ਆ, ਆਪਾਂ ਵਿਆਹਾਂ 'ਚ, ਸ਼ਾਦੀਆਂ 'ਚ, ਕਿਸੇ ਰੈਸਟੋਰੈਂਟ 'ਚ, ਜਹਾਜ਼ 'ਚ, ਬੱਸ 'ਚ, ਕਾਰ 'ਚ, ਟ੍ਰੇਨ 'ਚ, ਉੱਥੋਂ ਪੈਸਾ ਇਕੱਠਾ ਹੁੰਦਾ, ਚਾਹੇ ਪੈਸਿਆਂ 'ਚ ਹੀ ਹੁੰਦਾ, ਪੈਸਾ ਕਹੇ ਤਾਂ ਕਹਿੰਦੇ ਤੁਬਕੇ ਤੁਬਕੇ ਨਾਲ ਸਾਗਰ ਭਰ ਜਾਂਦਾ। ਉਹ ਪੈਸਾ ਪੈਸਾ ਕਰਕੇ ਵੀ ਉਹ ਬਹੁਤ ਪੈਸਾ ਇਕੱਠਾ ਹੋ ਜਾਂਦਾ। ਸੋ ਉਹ ਪੈਸੇ ਨੂੰ ਕਿਵੇਂ ਲਿਆ ਜਾ ਸਕਦਾ, ਉਹਦੀ ਜਾਣਕਾਰੀ ਦੇਣ ਵਾਸਤੇ ਆਪਾਂ ਨੇ ਉਹ ਕੈਂਪ ਰੱਖਿਆ, ਮੇਲਾ ਰੱਖਿਆ। ਉਹਨੂੰ ਅਵੇਅਰਨੈਸ ਕੈਂਪ ਵੀ ਕਹਿ ਸਕਦੇ ਹਾਂ, ਉਹਨੂੰ ਆਪਾਂ ਕਾਨਫਰੰਸ ਵੀ ਕਹਿ ਸਕਦੇ ਹਾਂ, ਕੁਛ ਵੀ ਕਹਿ ਸਕਦੇ ਹਾਂ। ਤਿੰਨ ਚਾਰ ਮੁੱਦੇ ਹੋਰ ਨੇ, ਉਹ ਤੋਂ ਬਾਅਦ ਗੱਲ ਕਰਾਂਗੇ। ਪਹਿਲਾਂ ਭੱਟੀ ਸਾਹਿਬ ਦੱਸੋ, ਉਹ ਪੈਸਾ ਕਿਵੇਂ ਆਊਗਾ ਰਾਇਲਟੀਆਂ ਵਾਲਾ?
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਭੱਟੀ।
ਇਹ ਜਿਵੇਂ ਭਾਜੀ ਨੇ ਕਿਹਾ, ਘੁਮਾਣ ਸਾਹਿਬ ਨੇ ਦੱਸਿਆ ਕਿ ਗੀਤਕਾਰਾਂ ਦਾ ਜਿਹੜਾ ਹੈਗਾ, ਕਿਉਂਕਿ ਗੀਤ ਤਾਂ ਦੁਨੀਆ 'ਚ ਵੱਜ ਹੀ ਰਹੇ ਨੇ ਤੇ ਬਹੁਤ ਸਾਰੇ ਗੀਤਕਾਰ ਨੇ ਜਿਹੜੇ ਉਸ ਇੱਕ ਸੰਸਥਾ ਹੈ IPRS, ਜਿਹਨੂੰ ਇੰਡੀਅਨ ਪਰਫਾਰਮਿੰਗ ਰਾਈਟ ਸੁਸਾਇਟੀ ਕਹਿੰਦੇ ਆ, ਉਹ ਕਾਫੀ ਲੰਮੇ ਸਮੇਂ ਤੋਂ ਗੀਤਕਾਰਾਂ ਨੂੰ ਜਿਹੜੇ ਤਰਜ਼ਾਂ ਬਣਾਉਂਦੇ ਨੇ, ਕੰਪੋਜ਼ਰ ਨੂੰ ਤੇ ਕੰਪਨੀ ਵਾਲਿਆਂ ਨੂੰ ਉਹ ਪੈਸਾ ਦਿੰਦੇ ਨੇ ਉਹਨਾਂ ਦੇ ਕੀਤੇ ਹੋਏ ਕੰਮ ਦਾ। ਪਰ ਸਾਡੇ ਪੰਜਾਬ ਦੀ ਅਸੀਂ ਕਹਿ ਦਈਏ ਵੀ ਤਰਾਸਦੀ ਸਾਡੀ ਅਫਸੋਸ ਇਹ ਹੈ ਵੀ ਅਸੀਂ ਲੋਕ ਉਹਦੇ ਨਾਲ ਬਹੁਤੇ ਜੁੜ ਨਹੀਂ ਸਕੇ। ਤੇ ਕਿਉਂਕਿ ਸਾਡੇ ਜਿਹੜੇ ਗਾਣੇ ਜਦੋਂ ਹੁਣ ਪਹਿਲਾਂ ਤਾਂ 20-25 ਕੰਟਰੀਆਂ 'ਚ 50, ਅੱਜ 160 ਕੰਟਰੀਆਂ 'ਚ ਸਾਡੇ ਗੀਤ ਚੱਲਦੇ ਨੇ, ਸਾਡੀਆਂ ਫਿਲਮਾਂ ਦੇਖੀਆਂ ਜਾਂਦੀਆਂ ਨੇ, ਤੇ ਜਦੋਂ ਉਹ ਗੀਤ ਚੱਲਦੇ ਨੇ ਤਾਂ ਉਹਨਾਂ ਦਾ ਜਿਹੜਾ ਪੈਸਾ ਉਹ ਇਕੱਠਾ ਹੋ ਰਿਹਾ। ਹੁਣ ਜਿਹੜੇ ਤਾਂ ਉੱਥੇ ਮੈਂਬਰ ਹੈਗੇ ਨੇ, ਜਿਵੇਂ ਅਸੀਂ ਮੈਂਬਰ ਹੈਗੇ, ਸਾਨੂੰ ਆ ਜਾਂਦਾ ਪੈਸਾ ਸਾਡੇ ਗੀਤਾਂ ਦਾ, ਪਰ ਜਿਹੜੇ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਇੰਨੇ ਇੰਨੇ ਗੀਤ ਹਿੱਟ ਹੋਏ, 5-500, 700-700 ਗੀਤ, ਉਹ ਉਹਦੇ ਹਲੇ ਤੱਕ ਉਹਦੇ ਨਾਲ ਜੁੜੇ ਨਹੀਂ। ਜਦ ਤੱਕ ਉਹਦੇ 'ਚ ਰਜਿਸਟਰ ਨਹੀਂ ਹੁੰਦੇ ਤਾਂ ਉਹਨਾਂ ਦੇ ਕੰਪਿਊਟਰ ਨੂੰ ਇਹ ਨਹੀਂ ਪਤਾ ਲੱਗਦਾ ਵੀ ਇਹ ਅਸੀਂ ਕਿਹਨੂੰ ਦੇਣਾ ਕਿਹਨੂੰ ਆ ਪੈਸਾ। ਸਾਡੇ ਕੋਲ ਪਿਆ ਤਾਂ ਹੈ ਪਰ ਸਾਨੂੰ ਪਤਾ ਹੀ ਨਹੀਂ ਉਹ ਬੰਦਾ ਕੌਣ ਹੈ।
ਪਤਾ ਨਹੀਂ। ਠੀਕ।
ਜਦ ਤੱਕ ਅਸੀਂ ਉਹਨੂੰ ਕਲੇਮ ਨਹੀਂ ਕਰਦੇ, ਕਲੇਮ ਕਰਨ ਦਾ ਮਤਲਬ ਅਸੀਂ ਉਹਨਾਂ ਨਾਲ ਜੁੜਾਂਗੇ ਤਾਂ ਜਦੋਂ ਸਾਡਾ ਨਾਮ ਜਾਊਗਾ, ਸਾਡੇ ਉੱਥੇ ਡਾਟਾ ਬਣ ਜਾਊਗਾ, ਸਾਡਾ ਖਾਤਾ ਬਣ ਜਾਊਗਾ, ਤਾਂ ਉਹ ਸਾਰਾ ਦੇ ਸਾਰਾ ਤੁਹਾਨੂੰ ਟ੍ਰਾਂਸਫਰ ਹੋ ਜਾਊਗਾ। ਸੋ ਸਭ ਤੋਂ ਵੱਡੀ ਗੱਲ ਇਹ ਹੈ ਵੀ ਅਸੀਂ ਇਹਦੇ ਵਾਸਤੇ ਸਾਰਿਆਂ ਨੂੰ ਕਹਿੰਦੇ ਹਾਂ ਵੀ ਇੱਕ ਰਜਿਸਟਰਡ ਹੋ, ਇੱਕ ਸੰਸਥਾ, ਇੱਕ ਤਾਂ ਤੁਹਾਡਾ ਰਿਕਾਰਡ ਸੰਭਿਆ ਜਾਊਗਾ, ਦੂਜਾ ਇਹ ਜਿਹੜੀ ਸੰਸਥਾ ਗੌਰਮੈਂਟ ਆਫ ਇੰਡੀਆ ਤੋਂ ਰਜਿਸਟਰਡ ਹੈ, ਕਾਪੀਰਾਈਟ ਐਕਟ ਦੇ ਅੰਡਰ ਤੁਸੀਂ ਰਜਿਸਟਰਡ ਹੋ, ਤੁਹਾਡਾ ਕੋਈ ਵੀ ਜ਼ਿੰਦਗੀ 'ਚ ਲਾਈਨ ਵੀ ਨਹੀਂ ਛੇੜ ਸਕਦਾ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਮੇਲੇ ਦਾ ਵੱਡਾ ਜਿਹੜਾ ਸਭ ਤੋਂ ਅਸੀਂ ਸਮਝਦੇ ਹਾਂ ਇੱਕ ਹੋਰ ਕਿ ਅੱਜ ਤੱਕ ਸਰਕਾਰ ਵੱਲੋਂ ਜਾਂ ਭਾਸ਼ਾ ਵਿਭਾਗ ਵੱਲੋਂ ਜਾਂ ਇੱਦਾਂ ਇੱਕ ਅਵਾਰਡ ਦਿੱਤੇ ਜਾਂਦੇ ਨੇ ਕਿ ਸ਼੍ਰੋਮਣੀ ਕਵੀ, ਸ਼੍ਰੋਮਣੀ ਲੇਖਕ, ਸ਼੍ਰੋਮਣੀ ਗਾਇਕ, ਇਹ ਅਵਾਰਡ ਮਿਲਦੇ ਨੇ। ਹੁਣ ਜਦੋਂ ਸ਼੍ਰੋਮਣੀ ਗਾਇਕ ਅਵਾਰਡ ਮਿਲਦਾ ਤਾਂ ਗੀਤ ਕਿਹਦੇ ਗਾਉਂਦਾ?
ਗੀਤਕਾਰੀ।
ਉਹ ਗੀਤ ਤਾਂ ਗੀਤਕਾਰ ਦੇ ਗਾਉਂਦਾ, ਤੇ ਉਹ ਜੜ ਹੈ, ਉਹ ਜ਼ਮੀਨ ਹੈ।
ਬਿਲਕੁਲ।
ਤਾਂ ਫਿਰ ਜਦੋਂ ਉਹਨੂੰ ਗਾਇਕ ਨੂੰ ਮਿਲ ਗਿਆ ਤਾਂ ਗੀਤਕਾਰ ਨੂੰ ਕਿਉਂ ਨਹੀਂ?
ਬਿਲਕੁਲ।
ਸਾਡਾ ਸਵਾਲ ਇਹ ਹੈ।
ਠੀਕ।
ਠੀਕ ਹੈ, ਜੇ ਗਾਇਕ ਨੂੰ ਮਿਲਦਾ, ਜਾਂ ਤਾਂ ਗਾਇਕ ਨੂੰ ਨਾ ਮਿਲਦਾ ਵੀ ਚਲੋ ਅਸੀਂ ਮੰਨਦੇ ਵੀ ਚਲੋ ਗੀਤਾਂ ਨੂੰ ਨਹੀਂ ਦਿੰਦੇ, ਜਦੋਂ ਅਸੀਂ ਗੀਤ ਗਾਉਣ ਵਾਲੇ ਨੂੰ ਦੇਣਾ, ਲਿਖਣ ਵਾਲੇ ਨੂੰ। ਇੱਕ ਇਹ ਸਾਡੀ ਬਹੁਤ ਵੱਡੀ ਮੰਗ ਹੈ, ਸ਼੍ਰੋਮਣੀ ਗੀਤਕਾਰ ਅਵਾਰਡ ਮਿਲਣਾ ਚਾਹੀਦਾ, ਬਹੁਤ ਜ਼ਰੂਰੀ ਹੈ। ਤੇ ਉਹਦੇ ਵਿੱਚ ਇੱਕ ਸਾਡੀ ਫਿਰ ਜਿਹੜੀ ਵੱਡੀ ਅਸੀਂ ਉੱਥੇ ਕਰਨੀ ਹੈ ਕਿ ਸਾਡੇ ਜਿਹੜੇ ਬਜ਼ੁਰਗ ਗੀਤਕਾਰ ਹੋ ਜਾਂਦੇ ਨੇ 60 ਸਾਲ ਤੋਂ ਉੱਪਰ, ਜਿਨ੍ਹਾਂ ਦੇ ਕਈ ਵਾਰ ਆਪਾਂ ਦੇਖਦੇ ਹਾਂ ਸਾਰੇ ਚਤਰ ਸਿੰਘ ਪਰਵਾਨੋ ਨੇ ਆਪਾਂ ਸਾਰਿਆਂ ਨੇ ਪੜ੍ਹਿਆ ਹੈ ਨਾ, ਬਹੁਤ ਸਾਰੇ ਹੋਰ ਵੀ ਨੇ ਇੱਦਾਂ, ਤੇ ਜਿਨ੍ਹਾਂ ਦਾ ਅਖੀਰ ਦੇ ਸਮੇਂ 'ਚ ਬਹੁਤ ਮਾੜਾ ਹਾਲ ਹੁੰਦਾ, ਵੀ ਸਰਕਾਰ ਕੋਈ ਨਾ ਕੋਈ ਉਹਨਾਂ ਨੂੰ ਪੈਨਸ਼ਨ ਦਾ ਪ੍ਰਬੰਧ ਕਰੇ ਤੇ ਉਹਨਾਂ ਵਾਸਤੇ ਕੋਈ ਜਿਹੜਾ ਹੈਗਾ, ਜਿਵੇਂ ਉਹ ਦਾਖਲ ਹੋ ਗਏ ਜਾਂ ਹਸਪਤਾਲ 'ਚ ਉਹਨਾਂ ਦਾ ਕੋਈ ਇਲਾਜ ਦਾ ਖਰਚਾ, ਕੋਈ ਬੀਮਾ, ਇਹੋ ਜਿਹਾ ਕੁਛ ਪ੍ਰਬੰਧ ਹੋਵੇ ਤਾਂ ਕਿ ਉਹ ਵਿਚਾਰਿਆਂ ਨੂੰ ਜਿਹੜਾ ਜਾਣ ਲੱਗੇ ਜ਼ਿੰਦਗੀ 'ਚ ਇਹ ਇਲਾਜ ਪੱਖੋਂ ਜਾਂ ਇਸ ਪੱਖੋਂ ਨਾ ਕੋਲੋਂ ਰਹਿ ਜਾਣਾ ਪਵੇ।
ਤੇ ਕਿੰਨੇ ਕੁ ਗੀਤਕਾਰ ਉੱਥੇ ਪਹੁੰਚ ਰਹੇ ਤੁਹਾਡੇ ਹਿਸਾਬ ਨਾਲ ਲੁਧਿਆਣੇ ਜੀ?
ਹੁਣ ਹੋਇਆ ਕੀ,
ਜੀ ਬਿਲਕੁਲ, ਜਿਵੇਂ ਅਸੀਂ ਚੱਲੇ ਸੀ ਉਸ ਹਿਸਾਬ ਨਾਲ ਭਾਜੀ, ਜਿਵੇਂ ਪਹਿਲੇ ਦਿਨ ਅਸੀਂ ਸਲਾਹ ਕਰਦੇ ਸੀ ਵੀ 200 300 ਗਿਣਦੇ ਹੁੰਦੇ ਸੀ ਅਸੀਂ, ਪਰ ਜਿਹੜਾ ਆਹ 2 ਦਿਨਾਂ ਤੋਂ ਸਾਨੂੰ 3 ਦਿਨਾਂ ਤੋਂ ਲੱਗਣ ਲੱਗ ਗਿਆ ਵੀ 1000 ਤੋਂ ਉੱਪਰ ਗੀਤਕਾਰ ਉੱਥੇ ਆਊਗਾ, ਜਿਹੜੇ ਕਿ ਸਾਡੇ ਫੋਨ ਭਰੇ ਪਏ ਨੇ, ਜਿੰਨੇ ਮੈਸੇਜ ਆਉਂਦੇ ਨੇ, ਜਿੰਨੀਆਂ ਸਾਨੂੰ ਕੰਟੈਕਟ ਕਰਦੇ ਨੇ, ਉੱਥੋਂ ਪਤਾ ਲੱਗਦਾ ਕਿ ਉਹ ਲੋਕ ਆਉਣ ਵਾਲੇ ਨੇ ਜਿਨ੍ਹਾਂ ਦਾ ਸਾਨੂੰ ਫੋਨ ਆਉਂਦਾ।
ਕਿਸ ਤਰ੍ਹਾਂ ਦੇ ਪ੍ਰਬੰਧ ਉੱਥੇ ਕੀਤੇ ਜਾਣਗੇ ਜੀ?
ਜੀ ਬਿਲਕੁਲ, ਸਾਰਿਆਂ ਵਾਸਤੇ ਦੇਖੋ, ਇੱਕ ਤਾਂ ਇਹ ਆ ਵੀ ਸਾਰਿਆਂ ਨੇ ਆਉਣਾ ਉੱਥੇ, ਬਕਾਇਦਾ ਜਿਹੜੀ ਮੈਂ ਦੱਸਿਆ ਵੀ IPRS company ਵਾਲੇ ਹੋਣਗੇ ਉੱਥੇ ਬੈਠੇ, ਉਹਨਾਂ ਦਾ ਅਲੱਗ ਇੱਕ ਹਾਲ ਹੋਣਾ, ਤੇ ਕਿਸੇ ਨੇ ਮੈਂਬਰ ਬਣਨਾ ਜਾਂ ਕੋਈ ਸਵਾਲ ਹੈ ਪੁੱਛਣਾ, ਕਿਵੇਂ ਪੈਸੇ ਮਿਲਣਗੇ, ਉਹ ਸਾਰਾ ਦੱਸਣਗੇ ਤੁਹਾਨੂੰ। ਤੇ ਦੂਜਾ ਜਿਹਨੇ ਮੈਂਬਰ ਮੌਕੇ ਤੇ ਮੈਂਬਰ ਵੀ ਬਣਾ ਲੈਣਗੇ ਉਹ। ਤੇ ਉਸ ਤੋਂ ਬਿਨਾਂ ਜਿਹੜਾ ਹੈਗਾ ਜੀ, ਸਾਰਿਆਂ ਦੇ ਆਉਣ ਜਦੋਂ ਆਉਣਗੇ ਤਾਂ ਸਾਰਿਆਂ ਵਾਸਤੇ ਚਾਹ ਪਾਣੀ ਦਾ ਵੀ ਪ੍ਰਬੰਧ ਹੈ ਤੇ ਸਾਰਿਆਂ ਵਾਸਤੇ ਰੋਟੀ ਪਾਣੀ ਲੰਗਰ ਪੂਰਾ ਉਹ ਵੀ ਪ੍ਰਬੰਧ ਕੀਤਾ ਗਿਆ। ਤੇ ਬਾਕੀ ਜਦੋਂ ਇੱਕ ਅਲੱਗ ਤੋਂ 2-3 ਅਸੀਂ ਉਹਨੂੰ ਭਾਗਾਂ 'ਚ ਵੰਡ ਲਿਆ। ਤੇ ਇੱਕ ਤਾਂ ਜਦੋਂ ਮੈਂਬਰ ਵਾਲਾ ਕੰਮ ਖਤਮ ਹੋ ਗਿਆ, ਉਹ ਤੋਂ ਬਾਅਦ ਸਾਡੇ ਕੁਝ ਪੰਜਾਬੀ ਦੇ ਵਿਦਵਾਨ ਲੋਕ, ਸਾਹਿਤਕਾਰ ਜਾਂ ਗੀਤਕਾਰ ਸਾਡੇ ਸਰਮੌਰ ਜਿਹੜੇ ਨੇ, ਉਹ ਪੁਰਾਣੇ ਗੀਤ, ਉਹ ਇਹ ਦੱਸਣਗੇ ਕਿ ਜਿਹੜੇ ਗੀਤ ਸਾਡੇ ਗੀਤ ਨੇ ਜਾਂ ਪੁਰਾਣੇ ਗੀਤਕਾਰਾਂ ਦੇ ਗੀਤ ਨੇ, ਉਹ ਪਿਛਲੇ 50 ਸਾਲਾਂ ਤੋਂ ਕਿਉਂ ਚੱਲਦੇ ਆ ਰਹੇ ਨੇ ਤੇ ਅੱਜ ਵਾਲੇ ਦੇ 5 ਦਿਨ ਕਿਉਂ ਨਹੀਂ ਚੱਲਦੇ,
ਪੁਰਾਣੇ ਵੱਡੇ ਗੀਤਕਾਰ,
ਠੀਕ ਹੈ।
ਇਹ ਪਾੜਾ ਕਿੱਥੇ ਪੈ ਗਿਆ, ਗੱਲ ਕਿੱਥੇ, ਕਲਮ ਤਾਂ ਤੁਹਾਡੇ ਕੋਲ ਵੀ ਹੈ, ਕਲਮ ਉਹਨਾਂ ਕੋਲ ਵੀ ਸੀ, ਉਹਨਾਂ ਨੇ 50 ਸਾਲ ਚੱਲਦੇ, ਤੁਹਾਡੇ 5 ਦਿਨ ਕਿਉਂ, ਇਹਦੇ ਬਾਰੇ ਦੱਸਿਆ ਜਾਊਗਾ ਤੇ ਕਾਪੀਰਾਈਟ ਬਾਰੇ ਉਹਨਾਂ ਨੂੰ ਦੱਸਿਆ ਜਾਣਾ। ਮਤਲਬ ਇੱਕ ਜਿਵੇਂ ਭਾਜੀ ਨੇ ਕਿਹਾ ਵੀ ਇਹ ਗੀਤਕਾਰੀ ਦਾ ਟ੍ਰੇਨਿੰਗ ਕੈਂਪ ਹੈ, ਜਿੰਨੇ ਲੋਕ ਆ ਜਾਣਗੇ ਬਹੁਤ ਵਧੀਆ ਰਹੂ, ਕਿਉਂਕਿ ਤੁਸੀਂ ਉਹਨਾਂ ਲੋਕਾਂ ਨੂੰ ਵੀ ਦੇਖ ਲੈਣਾ ਜਿਨ੍ਹਾਂ ਦੇ ਤੁਸੀਂ ਬਚਪਨ 'ਚ ਗਾਣੇ ਸੁਣੇ, ਰੇਡੀਓ ਟੀਵੀ ਤੇ ਸੁਣੇ, ਪਰ ਤੁਸੀਂ ਉਹਨਾਂ ਨੂੰ ਦੇਖਿਆ ਨਹੀਂ ਕਦੇ, ਤੁਸੀਂ ਉਹ ਵੀ ਉਹਨਾਂ ਨੂੰ ਦੇਖ ਲਓਗੇ, ਮਿਲ ਲਓਗੇ, ਸਭ ਤੋਂ ਵੱਡੀ ਗੱਲ ਇਹ ਹੈ।
ਕੋਈ ਐਂਟਰੀ ਰੱਖੀ ਹੈ ਕਿ ਓਪਨ ਹੈ ਜੀ?
ਨਹੀਂ ਜੀ, ਸਾਰਾ ਮੇਲਾ ਹਮੇਸ਼ਾ ਮੇਲਾ ਤਾਂ ਪੰਜਾਬ ਦੇ ਵਿੱਚ ਮੇਲਾ ਮੇਲੀਆਂ ਦਾ, ਯਾਰ ਬੇਲੀਆਂ ਦਾ ਖੁੱਲ੍ਹਾ ਮੇਲਾ ਜੀ, ਸਾਰਿਆਂ ਨੂੰ ਸੱਦਾ ਹੈ।
ਇਹਦੇ 'ਚ ਇੱਕ ਗੱਲ ਕਲੀਅਰ ਕਰਨੀ ਰਹਿ ਗਈ, ਜਿਹੜੀ IPRS ਦੀ ਹੈ ਨਾ, ਉਹ ਜਦੋਂ ਮੈਂਬਰ ਬਣਨਾ ਪੈਂਦਾ ਉਹਦੀ ਇੱਕ 1200 ਰੁਪਈਆ ਫੀਸ ਹੈਗੀ ਹੈ ਤਾਂ ਮੈਂਬਰ ਬਣਦਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ, ਓਕੇ।
ਮੈਂ ਇੱਥੇ ਕਲੀਅਰ ਕਰ ਦੇਵਾਂ ਕਿ ਉਹ ਜਿਹੜੀ 1200 ਰੁਪਈਆ ਫੀਸ ਹੈਗੀ ਹੈ, ਉਹ ਉਹਨਾਂ ਦੀ IPRS ਦੀ ਇੱਕ ਆਪਦੀ ਬੋਡੀ ਹੈਗੀ ਤੇ ਜਾਵੇਦ ਅਖਤਰ ਜੀ ਚੇਅਰਮੈਨ ਨੇ, ਅਤੇ ਸਾਡਾ ਉਹਨਾਂ ਨੂੰ ਕੋਈ ਰਾਇਲਟੀ ਲੈਣ ਤੋਂ ਪਹਿਲਾਂ 1200-1200 ਦੀ ਫੀਸ ਇਕੱਠੀ ਕਰਕੇ ਦੇਣ ਦਾ ਏਜੰਡਾ ਨਹੀਂ ਹੈਗਾ।
ਚੇਅਰਮੈਨ ਨੇ ਜਾਵੇਦ ਅਖਤਰ। ਇਹ ਮਤਲਬ
ਉਹ ਦੇਖਣਾ ਇਹ ਹੈ ਕਿ ਵੀ ਉਹ ਪੈਸਾ ਮੇਰੇ ਗਾਣੇ ਦੀ ਰਾਇਲਟੀ ਮੈਨੂੰ ਮਿਲ ਸਕਦੀ ਹੈ, ਮੈਂ ਭਰਨਾ ਕਿ ਨਹੀਂ ਭਰਨਾ।
ਹਾਂਜੀ।
ਅਤੇ ਇਹ ਵੀ ਹੋ ਸਕਦਾ ਕਿ ਇਹ ਕੋਈ ਹੋਰ ਇਹਦੇ ਪੈਰਲਲ ਬੋਡੀ ਹੋਵੇ ਜਿਹੜੀ ਕੋਈ ਪੈਸਾ ਇਕੱਠਾ ਕਰਕੇ ਦਿੰਦੀ ਹੋਵੇ। IPRS ਦੀ ਆਪਾਂ ਕੋਈ ਪਬਲਿਸਿਟੀ ਨਹੀਂ ਕਰਦੇ ਫਿਰਦੇ ਇਸ ਤਰੀਕੇ ਨਾਲ, ਆਪਾਂ ਤਾਂ ਉਦਾਹਰਨ ਦੇ ਰਹੇ ਹਾਂ ਕਿ ਕਿਉਂਕਿ ਸਾਡੀ IPRS ਦੀ ਸਾਨੂੰ ਨੌਲੇਜ ਹੈ, ਸਾਡੇ ਅਸੀਂ ਉੱਥੇ ਬਣੇ ਹੋਏ ਮੈਂਬਰ।
ਇੱਕ ਉਦਾਹਰਨ ਹੈ, ਕਿਉਂਕਿ ਸਾਨੂੰ ਆਉਂਦੇ ਨੇ ਪੈਸੇ ਸਾਨੂੰ ਜੀ।
ਓਕੇ।
ਅਤੇ ਦੂਸਰਾ ਅਸੀਂ ਇਹ ਵੀ ਕੀਤਾ ਪ੍ਰਬੰਧ ਕਿ ਜਿਹੜੇ ਸੱਜਣ ਗੀਤਕਾਰ, ਮੈਂ ਜਦੋਂ ਵਿਚਰਿਆ ਸੀਗਾ ਗੀਤਕਾਰ ਮਿਲਣੀਆਂ ਵੇਲੇ, ਆਪਣੇ ਮੇਲੇ ਵੇਲੇ, ਤਾਂ ਬਹੁਤ ਤਰਾਸਦੀ ਸੀ ਕਈ ਕਈ ਗੀਤਕਾਰਾਂ ਦੀ ਵਿਚਾਰਿਆਂ ਦੀ ਦਿੱਕਤ ਆ ਰਹੀ ਸੀ, ਉਹ ਆਪਾਂ ਇੱਥੇ ਹੁਣ ਲੰਬੀ ਗੱਲ ਨਹੀਂ ਕਰਦੇ।
ਹਾਂਜੀ,
ਤਾਂ ਹੁਣ ਉਦੋਂ ਲੱਗਿਆ ਕਿ ਕਈ ਬੰਦੇ 1200 ਨਹੀਂ ਭਰ ਸਕਣਗੇ।
ਬਿਲਕੁਲ।
ਫਿਰ ਅਸੀਂ ਜਿਹੜੇ ਬੰਦੇ ਦੇ ਸੱਚੀ ਮੁੱਚੀ 300 400 ਗਾਣੇ ਜਾਂ 100 ਗਾਣੇ ਜਾਂ 50 ਗਾਣੇ ਜਿਨ੍ਹਾਂ ਤੋਂ ਰਾਇਲਟੀ ਇਕੱਠੀ ਹੋਈ ਪਈ ਹੋਊਗੀ, ਕਿਉਂਕਿ ਉੱਥੇ ਜਿਹੜੀ ਕੋਈ ਜਿਹਦਾ ਵਾਰਸ ਨਹੀਂ ਆਉਂਦਾ ਹੁੰਦਾ, ਉਹ ਖਾਤੇ ਪਏ ਰਹਿੰਦੇ, ਬੈਂਕ 'ਚ ਪਏ ਰਹਿੰਦੇ, ਕੋਈ ਨੋਮਨੀ ਨਹੀਂ ਹੁੰਦਾ। ਤਾਂ ਉਹਨਾਂ ਦੇ ਅਸੀਂ ਇੱਦਾਂ ਵੀ ਪ੍ਰਬੰਧ ਕੀਤਾ ਕੋਈ ਸਾਡੇ ਸੱਜਣ ਮਿੱਤਰਾਂ ਤੋਂ ਕਿ ਵੀ ਠੀਕ ਹੈ ਭਾਈ, ਆਹ 5 ਬੰਦਿਆਂ ਦੇ ਪੈਸੇ ਤੂੰ ਭਰ ਦੇ, ਆਹ 10 ਦੇ ਤੂੰ ਭਰ ਦੇ, ਆਹ 20 ਦੇ ਤੂੰ ਭਰ ਦੇ, ਵੀ ਤਾਂ ਕਿ ਕੋਈ ਬੰਦਾ ਇਸ ਖਣੋਂ ਨਾ ਰਹਿ ਜਾਵੇ ਕਿ ਵੀ ਮੇਰੇ ਕੋਲੇ 1200 ਹੁੰਦਾ ਸ਼ਾਇਦ ਮੈਂ ਮੈਂਬਰ ਬਣ ਜਾਂਦਾ, ਇਹ
ਠੀਕ ਹੈ,
ਸ਼ਾਇਦ ਮੈਨੂੰ ਪੈਸੇ ਆ ਜਾਣ।
ਮੈਨੂੰ ਰਾਇਲਟੀ ਮਿਲਣ ਲੱਗ ਜਾਂਦੀ।
ਠੀਕ ਹੈ ਜੀ, thank you.
ਨਹੀਂ, ਬਿਲਕੁਲ।
ਹਾਂਜੀ ਅਮਰਦੀਪ ਬੰਗਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹ ਮੇਲੇ ਬਾਰੇ?
ਤੇ ਬਹੁਤ ਬਹੁਤ ਵਧੀਆ ਉਪਰਾਲਾ ਹੈ ਜੀ ਘੁਮਾਣ ਸਾਹਿਬ ਔਰ ਪੱਟੀ ਭੜੀ ਵਾਲਾ, ਕਿਉਂਕਿ ਵਕਤ ਤੋਂ ਵਕਤ ਜਿੱਦਾਂ ਜਿੱਦਾਂ ਸਮਾਂ ਬੀਤਦਾ ਜਾਂਦਾ, ਟੈਕਨੋਲੋਜੀ ਚੇਂਜ ਹੋ ਗਈ, ਸਭ ਕੁਝ ਚੇਂਜ ਹੋ ਗਿਆ, ਪਰ ਜਿਹੜਾ ਜਿਹੜਾ ਮੁੱਦਾ ਇਹਨਾਂ ਨੇ ਛੇੜ ਲਿਆ, ਬਹੁਤ ਸਾਰੇ ਜਿੱਦਾਂ ਇਹਨਾਂ ਨੇ ਦੱਸਿਆ ਗੀਤਕਾਰਾਂ ਨੂੰ ਪਤਾ ਹੀ ਨਹੀਂ ਹੈ, ਅੱਜ ਵੀ ਪਤਾ ਨਹੀਂ ਹੈ, ਚਾਹੇ ਕਹਿੰਦੇ 21ਵੀਂ ਸਦੀ ਵਿੱਚ ਆਪਾਂ ਪ੍ਰਵੇਸ਼ ਕਰ ਗਏ ਹਾਂ, ਪਰ ਅੱਜ ਵੀ ਬਹੁਤ ਸਾਰੀਆਂ ਚੀਜ਼ਾਂ ਇੱਦਾਂ ਦੀਆਂ ਆ ਜਿਹੜੀਆਂ ਬਿਹਾਈਂਡ ਦਾ ਕਰਟਨ ਆ, ਸਾਨੂੰ ਪਤਾ ਹੀ ਨਹੀਂ ਵੀ ਇਹਦੇ ਵਿੱਚ ਆਹ ਕੁਛ ਹੋ ਸਕਦਾ। ਅਤੇ ਜਿਹੜਾ ਮੇਲਾ ਗੀਤਕਾਰਾਂ ਦਾ ਇਹ ਬਹੁਤ ਵੱਡਾ, ਕਿਉਂਕਿ ਘੁਮਾਣ ਸਾਹਿਬ ਤਾਂ ਤੁਸੀਂ ਜਾਣਦੇ ਹੀ ਹੋ ਕਿ ਸਾਰੀ ਉਮਰ ਜਿਹੜੀ ਹੈ ਉਹ ਲੰਘਾ ਤੀ ਹੈ ਕਿ ਹੁਣ ਇਹ ਉਸ ਪੱਧਰ ਦੇ ਉੱਤੇ ਚਲੇ ਗਏ ਆ ਜਿੱਥੇ ਆਪਣੀ ਸੁਸਾਇਟੀ ਨੂੰ ਕੁਛ ਇਹ ਦੇਣਾ ਚਾਹੁੰਦੇ ਆ ਸੁਸਾਇਟੀ ਦੇ ਵਿੱਚ, ਕਿਉਂਕਿ ਜਿਸ ਫੀਲਡ ਤੋਂ, ਜਿਸ ਖੇਤਰ ਤੋਂ ਬੰਦੇ ਦਾ ਨਾਮ ਬਣਿਆ ਹੁੰਦਾ, ਜਿਸ ਖੇਤਰ ਤੋਂ ਬੰਦੇ ਨੇ ਚਾਰ ਬੰਦੇ ਜਾਣਨ ਲੱਗਦੇ ਨੇ, ਤਾਂ ਇਹ ਕੁਛ ਕੁ ਕਲਾਕਾਰਾਂ ਦੇ, ਕੁਛ ਕੁ ਸਾਹਿਤਕਾਰਾਂ ਦੇ, ਕੁਛ ਕੁ ਕੰਪਨੀ ਵਾਲਿਆਂ ਦੇ ਹਿੱਸੇ ਇਹ ਚੀਜ਼ ਆਉਂਦੀ ਆ ਕਿ ਉਹ ਸੁਸਾਇਟੀ ਬਾਰੇ ਸੋਚਦੇ ਨੇ ਇੱਕ ਟਾਈਮ 'ਤੇ ਜਾ ਕੇ।
ਹਾਂਜੀ।
ਨਹੀਂ ਤਾਂ ਅੱਜ ਕੱਲ੍ਹ ਪਦਾਰਥਵਾਦੀ ਯੁੱਗ ਹੈ, ਇਕੱਠਾ ਕਰਨ ਦਾ ਯੁੱਗ ਹੈ, ਵੰਡਣ ਦਾ ਯੁੱਗ ਘੱਟ ਹੈ। ਜਿੱਦਾਂ ਐਜੂਕੇਸ਼ਨ ਹੋ ਗਈ ਜਾਂ ਇਹ ਜਿਹੜੀ ਨੌਲੇਜ ਹੋ ਗਈ, ਇਹ ਜਿੰਨੀ ਤੁਸੀਂ ਡਿਲੀਵਰੀ ਦਓਗੇ, ਜਿੰਨੀ ਵੰਡੋਗੇ, ਉਨੀ ਵੱਧਦੀ ਆ। ਔਰ ਜਦੋਂ ਦੁਨੀਆ ਤੋਂ ਬੰਦਾ ਜਾਂਦਾ, ਅਮਰ ਵੀ ਉਹੀ ਬੰਦੇ ਹੁੰਦੇ ਆ ਜਿਹੜੇ ਸੁਸਾਇਟੀ ਨੂੰ ਕੁਛ ਦੇ ਕੇ ਜਾਂਦੇ ਆ। ਸੋ ਇਹ ਗੀਤਕਾਰਾਂ ਵਾਸਤੇ, ਕਿਉਂਕਿ ਮੈਂ ਇੱਕ ਸ਼ੇਅਰ ਲਿਖਿਆ ਸੀ ਘੁਮਾਣ ਸਾਹਿਬ ਕਿ ਬੀਤੀ ਹੋਈ ਜ਼ਿੰਦਗੀ ਦੀ ਹੁੰਦੇ ਨੇ ਯਾਦ ਗੀਤ, ਬੀਤੀ ਹੋਈ ਜ਼ਿੰਦਗੀ ਦੀ ਹੁੰਦੇ ਨੇ ਯਾਦ ਗੀਤ, ਆਉਣ ਵਾਲੀ ਜ਼ਿੰਦਗੀ ਦੀ ਹੁੰਦੇ ਨੇ ਬੁਨਿਆਦ ਗੀਤ। ਆਉਣ ਵਾਲੀ ਜ਼ਿੰਦਗੀ ਦੀ ਹੁੰਦੇ ਨੇ ਬੁਨਿਆਦ ਗੀਤ, ਬੀਤੀ ਹੋਈ ਜ਼ਿੰਦਗੀ ਦੀ ਹੁੰਦੇ ਨੇ ਯਾਦ ਗੀਤ। ਲੋਕੀ ਪੁੱਛਦੇ ਨੇ ਗੀਤਾਂ ਤੇ ਗੀਤਕਾਰਾਂ ਦਾ ਰਿਸ਼ਤਾ ਹੈ ਕੀ, ਅਮਰਦੀਪ ਗੀਤਕਾਰਾਂ ਦੀ ਹੁੰਦੇ ਨੇ ਔਲਾਦ ਗੀਤ।
ਵਾਹ।
ਬਹੁਤ ਵਧੀਆ,
ਬੱਚਿਆਂ ਵਾਂਗੂ, ਜਦੋਂ ਬੱਚਿਆਂ ਵਾਂਗੂ ਪਾਲਦੇ ਨੇ ਗੀਤਾਂ ਨੂੰ ਕਿਸੇ ਗੀਤਕਾਰ ਨੂੰ, ਕਿਉਂਕਿ ਕਹਿੰਦੇ ਭੋਲੇ ਹੁੰਦੇ ਆ, ਹੈ ਨਾ, ਜਿਹੜੇ ਗੀਤਕਾਰ ਹੁੰਦੇ ਆ, ਕਿਉਂਕਿ ਜਿਹੜਾ ਦਿਲੋਂ ਲਿਖਦਾ ਨਾ, ਕੋਈ ਗੀਤ ਲਿਖਦਾ, ਕੋਈ ਸ਼ਾਇਰ ਲਿਖਦਾ, ਕੋਈ ਕਲਾਮ ਲਿਖਦਾ, ਉਹ ਦਿਲੋਂ ਲਿਖਦਾ। ਔਰ ਜਦੋਂ ਚੋਰੀ ਹੋ ਜਾਂਦੀ ਚੀਜ਼, ਇੱਕ ਲਾਈਨ ਵੀ ਚੋਰੀ ਹੋ ਜਾਂਦੀ ਹੈ, ਤਾਂ ਉਹਨੂੰ ਸੱਚੀ ਇੱਦਾਂ ਲੱਗਦਾ ਕਿ ਜਿੱਦਾਂ ਮੇਰੇ ਬੱਚੇ ਦਾ ਕਿਸੇ ਨੇ ਗਲਾ ਘੁੱਟਿਆ।
ਹੂੰ।
ਅਤੇ ਉਹ ਉਸ ਚੀਜ਼ ਨੂੰ ਇਹਨਾਂ ਨੇ ਜਿਹੜਾ ਘੁਮਾਣ ਸਾਹਿਬ ਨੇ ਛੋਹਿਆ ਉਸ ਚੀਜ਼ ਨੂੰ। ਇਹਦੇ ਨਾਲ ਇਹ ਬਹੁਤ ਵੱਡਾ, ਦੇਖਿਓ ਤੁਸੀਂ, ਇਹ ਮਤਲਬ ਸ਼ਾਇਦ ਇਹਨਾਂ ਨੇ ਸੋਚਿਆ ਵੀ ਨਹੀਂ ਹੋਣਾ, ਇਹ ਬਹੁਤ ਦੂਰ ਤੱਕ ਗੱਲ ਜਾਣੀ ਹੈ ਕਿ ਕਿਸੇ ਨੇ ਗੀਤਕਾਰਾਂ ਦੀ ਬਾਂਹ ਫੜਨ ਦੀ ਕੋਸ਼ਿਸ਼ ਕੀਤੀ ਔਰ ਗੀਤਕਾਰਾਂ ਬਾਰੇ ਸੋਚਿਆ। ਸੋ ਬਹੁਤ ਬਹੁਤ ਅਸੀਂ ਧੰਨਵਾਦ ਵੀ ਕਰਦੇ ਹਾਂ ਆਪਣੇ ਸਾਰੇ ਇਲਾਕੇ ਦੇ ਵੱਲੋਂ, ਅਸੀਂ ਧੰਨਵਾਦ ਵੀ ਕਰਦੇ ਹਾਂ ਪੰਜਾਬ ਦੇ ਵੱਲੋਂ, ਪੰਜਾਬੀਅਤ ਦੇ ਵੱਲੋਂ ਕਿ ਮੇਲਾ ਗੀਤਕਾਰਾਂ ਦਾ ਇੱਕ ਐਦਾਂ ਦਾ ਪਲੇਟਫਾਰਮ ਮਿਲਣ ਜਾ ਰਿਹਾ ਜਿਹਦੇ ਵਿੱਚ ਅਵੇਅਰਨੈਸ
ਇੱਥੇ
ਗੀਤਕਾਰਾਂ ਲਈ ਸੁਨੇਹਾ ਕੋਈ?
ਜਾਂਦੇ ਜਾਂਦੇ ਮੈਂ ਇੱਕ ਹੋਰ ਗੱਲ ਦੱਸ ਦੇਵਾਂ ਸਾਰੇ ਗੀਤਕਾਰ ਭਰਾਵਾਂ ਨੂੰ ਤਾਂ ਕਿ ਆਪਾਂ ਇੱਥੇ ਇੱਕ ਚਾਰ ਪੰਜ ਗੱਲਾਂ ਦਾ ਇੱਕ ਮੰਗ ਪੱਤਰ ਵੀ ਤਿਆਰ ਕਰਾਂਗੇ, ਜਿਹੜੇ ਗੀਤਕਾਰਾਂ ਦੀਆਂ ਸਮੱਸਿਆਵਾਂ ਨੇ, ਜਿੰਨੀ ਅਸੀਂ ਗੱਲ ਕਰਦੇ ਹਾਂ, ਜਿਹੜਾ ਕਿ ਬਾਅਦ 'ਚ ਜਾ ਕੇ ਅਸੀਂ ਪੰਜਾਬ ਸਰਕਾਰ ਨੂੰ ਦੇਵਾਂਗੇ।
ਹਾਂਜੀ। ਠੀਕ।
ਤੁਸੀਂ ਸਾਡੇ ਬਾਰੇ ਕੁਛ ਸੋਚੋ ਇਹਨਾਂ ਗੱਲਾਂ ਬਾਤਾਂ ਬਾਰੇ। ਸੁਨੇਹਾ ਇਹੀ ਹੈ ਕਿ ਪਹਿਲੀ ਗੱਲ ਤਾਂ ਕਿ ਗੀਤ ਉਹ ਲਿਖੋ ਜਿਹੜਾ ਕਿ ਗੀਤ ਗੀਤ ਹੋਵੇ, ਅਮਰ ਅਮਰ ਰਵੇ, ਗੀਤ ਹੋਵੇ, ਉਹ ਇਕੱਲੀਆਂ ਗੱਲਾਂ ਨਾ ਹੋਣ।
ਠੀਕ।
ਦੂਸਰਾ, ਜੇ ਤੁਹਾਨੂੰ ਕਿਤੇ ਨਜ਼ਰ ਨਹੀਂ ਆ ਰਿਹਾ, ਕੋਈ ਸਹੀ ਪਲੇਟਫਾਰਮ ਨਜ਼ਰ ਨਹੀਂ ਆ ਰਿਹਾ, ਤਾਂ ਤੁਹਾਨੂੰ ਇਹ ਨਹੀਂ ਲੱਗ ਰਿਹਾ ਕਿ ਇਹਦਾ ਕੁਛ ਨਹੀਂ ਹੋਣਾ, ਇਕੱਲਾ ਮਤਲਬ ਕੰਨ ਖੜ੍ਹੇ ਕਰਨ ਵਾਸਤੇ ਹੀ, ਸੌਰੀ, ਮਤਲਬ ਆਪਣਾ ਘਰ ਦਾ ਪੈਸਾ ਖਰਾਬ ਨਾ ਕਰੀਏ, ਉਹ ਪੈਸਾ ਕਿਤੇ ਹੋਰ ਲਾਈਏ, ਕਿਉਂਕਿ ਮਹਿੰਗਾਈ ਬਹੁਤ ਹੈ, ਜ਼ਮਾਨਾ ਹੋਰ ਤਰ੍ਹਾਂ ਦਾ।
ਬਿਲਕੁਲ।
ਆਪਾਂ ਪਿੱਛੇ ਵੀ ਕਹਿੰਦੇ ਹੁੰਦੇ ਇਹ ਗੱਲਾਂ ਕਿ ਵੀ ਮਾਂ ਦੀਆਂ ਵਾਲੀਆਂ ਵੇਚ ਕੇ ਗੀਤ ਨੂੰ ਕਿਸੇ ਗਾਇਕ ਨੂੰ ਨਹੀਂ ਦੇਣੀਆਂ ਚਾਹੀਦੀਆਂ। ਹਲੇ ਵੀ ਉੱਦਾਂ ਦਾ ਰੁਝਾਨ ਚੱਲ ਰਿਹਾ ਜਿਹੜਾ ਆਪਾਂ ਰੋਕਣ ਦੀ ਕੋਸ਼ਿਸ਼ ਕਰਦੇ ਸੀਗੇ। ਗਾਣਾ ਉਹ ਰਿਕਾਰਡ ਕਰਵਾਓ, ਉਹ ਉੱਥੇ ਰਿਕਾਰਡ ਕਰਾਓ ਜਿੱਥੇ ਗਾਣਾ ਬਿਨਾਂ ਕਿਸੇ ਪੈਸੇ ਤੋਂ ਰਿਕਾਰਡ ਹੁੰਦਾ। ਜੇ ਕਿਸੇ ਬਿਨਾਂ ਪੈਸੇ ਤੋਂ ਗਾਣਾ ਰਿਕਾਰਡ ਨਹੀਂ ਹੁੰਦਾ, ਪੈਸੇ ਦੇ ਕੇ ਗਾਣਾ ਰਿਕਾਰਡ ਹੁੰਦਾ, ਨਾ ਤਾਂ ਉਹ ਫਿਰ ਕੰਪਨੀ ਹੈ, ਨਾ ਉਹ ਗਾਣਾ।
ਬਿਲਕੁਲ। ਬਿਲਕੁਲ।
ਵਾਹ।
Thank you ਜੀ, ਧੰਨਵਾਦ।